ਸੋ ਇਹ ਚਾਹ ਰਿਹਾ ਕੋਈ ਕੋਈ ਕੰਮ ਨਹੀਂ ਕਰਦਾ ਇਸ ਤਰ੍ਹਾਂ ਵਾਤਾਵਰਣ ਦੇ ਰਿਹਾ ਨਾ ਅਜਾਣੇ ਬਾਰੇ ਇਸ ਤਰੀਕਾ ਨਾਲ ਇਹਨਾਂ ਨੂੰ ਬਦਲ ਨਹੀਂ ਸਕਦੇ ਕਿਤੇ ਵੱਡਾ ਨਹੀਂ ਬਣਾਇਆ ਤਾਂ ਕੋਈ ਪੁੱਛੇ ਕਿ ਨੂੰ ਕਰਦੇ ਹੈ ਅੱਜ ਕੀ ਹੈ ਅੱਜ ਕੀ ਹੈ ਉਹ ਵੀ ਲੋਕ ਐਸਾ ਉਸ ਅਨਯੋਗ ਗੇਮਸ ਆਫ ਤੇ ਸਾਹਿਬ ਜੀ ਪਟਿਆਲਾ ਦੇ ਇਨਸਟਰਕਸ਼ਨਸ ਤੇ ਮੈਂ ਜਿਹੜਾ ਜਿਹੜੇ ਟੈਂਪ ਕੰਮ ਕਰਦੇ ਆ ਕਿ ਕੋਈ ਵੀ ਕ੍ਰਾਈਮ ਨੂੰ ਹੋਣ ਤੋਂ ਰੋਕਿਆ ਜਾਵੇ ਤੇ ਜਿਹੜੇ ਕੋਈ ਕ੍ਰਾਈਮ ਹੋਏ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਰਿਪੋਰਟ ਕੀਤਾ ਜਾਵੇ ਤੇ ਬੰਦਿਆਂ ਨੂੰ ਅਰੈਸਟ ਕੀਤਾ ਜਾਵੇ ਉਸ ਦੀ ਲੜੀ ਦੇ ਜਿਹੜੀਆਂ ਟੀਮਸ ਬਣਾਈਆਂ ਗਈਆਂ ਸੀ ਅੰਡਰ ਦਾ ਲੀਡਰਸ਼ਿਪ ਆਫ ਐਸਪੀ ਡੀ ਡੀਐਸਪੀ ਡੀ ਤੇ ਇੰਚਾਰਜ ਸੀ ਇਨਾਂ ਨੇ ਰਿਕਵਰੀ ਕੀਤੀ ਹੈ 3 ਵੈਪਨ ਬਰਾਮਦ ਹੋਏ ਨੇ ਤੇ ਨਾਲ 18 ਜਿਹੜੇ ਨੇ ਗਰਾਊਂਡ ਬਰਾਮਦ ਹੋਏ ਇਹਦੇ ਵਿੱਚ ਇੰਟਰਸਟਿੰਗਲੀ ਇੱਕ ਜਿਹੜਾ ਵੈਪਨ ਹੈ ਵਰਤੀਬੋਰ ਦਾ ਪਿਸਤਲ ਹੈ ਜਿਹੜਾ ਇਹ ਪਾਦਣਾ ਇੱਕ ਫਾਇਰਿੰਗ ਕੇਸ ਹੋਇਆ ਸੀ ਉਹਦੇ ਵਿੱਚ ਇੱਕ ਬੰਦਾ ਰਹਿੰਦਾ ਸੀ ਅਰੈਸਟ ਕਰਨ ਵਾਲਾ ਉਹ ਸੇਵਾਪੁਰ ਸੇਵਕ ਸੀ ਤੇ ਬਾਅਦ ਚ ਦੂਜਾ ਇੱਕ ਹੋਰ ਬੰਦਾ ਇਹਦੇ ਵਿੱਚ ਨੋਮੀਨੇਟ ਹੋਇਆ ਸੀਗਾ ਜਿਸ ਦਾ ਕੀ ਨਾਮ ਹੈਗਾ ਸੰਦੀਪ ਸਿੰਘ ਗੁਰਪੁਰ ਸੁਖਾ ਇਹ ਦੋਵੇਂ ਵੀ ਅਰੈਸਟ ਕੀਤੇ ਗਏ ਨੇ ਇਸ ਤੋਂ ਇਲਾਵਾ ਤਿੰਨ ਬੰਦੇ ਹੋਰ ਅਰੈਸਟ ਕੀਤੇ ਗਏ ਨੇ ਵਿਦੇਸ਼ ਸੁਖਵੀਰ ਸਿੰਘ ਔਰ ਵਿਸ਼ਾਲ ਸਿੰਘ ਇਹ ਮਾਨਸਾ ਦਾ ਰਹਿਣ ਵਾਲਾ ਹਰਬੰਸ ਸਿੰਘ ਔਰ ਨਿਕੜੀ ਇਹ ਵੀ ਮਾਨਸਾ ਦਾ ਰਹਿਣ ਵਾਲਾ ਤੇ ਸੁਖਵਿੰਦਰ ਔਰ ਬੋਬੀ ਇਹ ਵੀ ਮਾਨਸਾ ਦਾ ਰਹਿਣ ਵਾਲਾ ਜਿਹੜੇ ਪਹਿਲਾਂ ਦੋ ਬੰਦੇ ਅਰੈਸਟ ਕੀਤੇ ਗਏ ਨੇ ਪਾਤੜਾ ਵਾਲੇ ਕੇਸ ਚ ਉਹਦੇ ਚੋਂ ਵੀ ਇੱਕ ਮਾਨਸੇ ਦਾ ਤੇ ਇੱਕ ਮੁਕਸੇ ਦਾ ਸੋ ਟੋਟਲ ਪੰਜ ਬੰਦੇ ਇਹਦੇ ਚ ਅਰੈਸਟ ਹੋਏ ਨੇ ਤੀਨ ਵੈਪਨ ਬਰਾਮਦ ਹੋਏ ਇਨਾਂ ਦੀ ਜਿਹੜੀ ਹਿਸਟਰੀ ਹੈ ਇਹਨਾਂ ਤੇ ਮਲਟੀਪਲ ਪਰਚੇ ਦਰਜ ਨੇ ਐਕਸੈਪਟ ਫਾਰ ਵਨ ਕੇਸ ਜਿਹੜਾ ਬੌਮੀ ਹੈ ਜਿਹੜੇ ਬਾਕੀ ਬੰਦੇ ਨੇ ਇਨਾਂ ਤੇ 307 ਦੇ ਵੀ ਪਰਚੇ ਨੇ 302 ਦੇ ਵੀ ਪਰਚੇ ਨੇ ਤੇ ਆਰਮਜੈਕਟ ਦੇ ਵੀ ਪਰਚੇ ਨੇ 379 ਵੀ ਰੋਟਾ ਕੋਆ ਦਾ ਵੀ ਪਰਚੇ ਹੈਗੇ ਨੇ ਇਹਨਾਂ ਨੇ ਦੋ ਜਗ੍ਹਾ ਤੇ ਰੈਕੀ ਵੀ ਕੀਤੀ ਤੇ ਐਕਸਟਰਸ਼ਨ ਵਾਸਤੇ ਫੋਨ ਕਾਲਸ ਵੀ ਕੀਤੀਆਂ ਸੀ ਉਹ ਅਜੇ ਅਸੀਂ ਇਹਨਾਂ ਤੋਂ ਪੁੱਛ ਕੇ ਚੁੱਕ ਕੇ ਪ੍ਰੋਪਰ ਡਿਟੇਲ ਚ फेर ਪਤਾ ਲੱਗੂਗਾ ਕਿ ਕਿਹੜੇ ਪਰਦੇ ਸੀ ਜਿਹੜੇ ਇਹਨਾਂ ਦੇ ਟਾਰਗੇਟ ਤੇ ਸੀਗੇ ਬਟ that is very sure ਕਿ extortion ਦਾ ਕੰਮ ਕਰਦੇ ਸੀਗੇ ਫੋਨ ਕਰਦੇ ਸੀ ਗੈਂਗਸਟਰਸ ਦਾ ਨਾਮ ਲੈ ਕੇ ਕਿ ਸਾਨੂੰ ਇੰਨੇ ਪੈਸੇ ਰੋ ਲੇਦੇ ਅਸੀਂ ਤੁਹਾਡੇ ਫਾਇਰਿੰਗ ਕਰਾਂਗੇ ਬੱਚਾ ਦਾ ਨੁਕਸਾਨ ਕਰਾਂਗੇ ਤੁਹਾਡਾ ਨੁਕਸਾਨ ਕਰਾਂਗੇ ਸੋ ਜਿਵੇਂ ਮੈਂ ਦੱਸਿਆ ਕਿ ਰੈਕੀ ਵੀ ਇਹਨਾਂ ਨੇ ਕੀਤੀ ਸੀ ਸੋ ਇਹ ਫਰਾਰ ਚ ਸੀਗੇ ਕਿਸੇ ਨਾ ਕਿਸਾ ਨੁਕਸਾਨ ਕਰਣ ਠੀਕ ਸੋ ਇੱਕ ਵੱਡੀ ਵਾਰਦਾਤ ਜਿਹੜੀ ਹੈ ਉਹ ਅਵਰਟ ਕੀਤੀ ਗਈ ਹੈ ਰੋਕੀ ਗਈ ਹੈ ਇਹਨਾਂ ਦੀ ਅਗਲੀ ਤੇ ਬਾਕੀ ਇਹਨਾਂ ਦੀ ਰਿਮਾਂਡ ਲੈ ਕੇ ਜਦੋਂ ਇਹਨਾਂ ਦੀ ਪੁੱਛਗਿੱਛ ਕਰਾਂਗੇ ਹੋਰ ਵੀ ਚੀਜ਼ਾਂ ਸਾਹਮਣੇ ਆਉਣਗੀਆਂ ਫਿਰਾਤੀ ਨੂੰ ਫਿਰਾਤੀ ਦਾ ਕਾਲ ਕੀਤਾ ਗਿਆ ਸੀ ਨਾ ਉਹ ਕੋਈ ਬਿਲਕੁਲ ਫਿਰਾਤੀ ਦਾ ਕਾਲ ਇਹਨਾਂ ਨੇ ਕੀਤਾ ਸੀ ਜਿਵੇਂ ਮੈਂ ਕਿਹਾ ਕਿ ਰੈਕੀ ਵੀ ਇਹਨਾਂ ਨੇ ਕੀਤੀ ਸੀ ਕੁਝ ਪੁਰਾਣੀਆਂ ਕਾਲਸ ਵੀ ਨੇ ਇਸ ਸਾਲ ਦੀਆਂ ਵੀ ਐ ਕੁਝ ਪੁਰਾਣੇ ਪਿਛਲੇ ਸਾਲ ਦੀਆਂ ਵੀ ਐ ਕੁਝ ਪਟਿਆਲਾ ਜਨੇ ਦੀਆਂ ਕੁਝ ਬਾਕੀ ਚਲੇ ਗਏ ਸੋ ਸਾਰੀ ਸਾਰੀ ਡਿਟੇਲਸ ਜਦੋਂ ਇਨਵੈਸਟੀਗੇਸ਼ਨ ਹੋਊਗੀ ਇੰਟਰੋਗੇਸ਼ਨ ਹੋਊਗੀ ਉਹਦੇ ਵਿੱਚ ਸਾਹਮਣੇ ਆ। ਨੈਕਸਟ ਵੀ ਨਾਲ ਵੀ ਕੋਈ ਇਹਨਾਂ ਦਾ ਪਾਲਤਵ ਸੀਗਾ ਜਿਹੜੇ ਗੈਂਗਸਟਰਸ ਦਾ ਇਨਾਮ ਲੈਂਦੇ ਸੀਗੇ। ਬਟ ਅਜੇ ਤੱਕ ਇਹਨਾਂ ਦਾ ਕੋਈ ਲਿੰਕ ਐਸਐਸ ਸਾਡੇ ਵੱਲੋਂ ਨਹੀਂ ਐਸਟੈਬਲਿਸ਼ ਕੀਤਾ ਗਿਆ। ਉਹ ਜਦੋਂ ਪੁੱਛ ਕੇ ਚਾਊਗੇ ਉਹਦੇ ਜਾਏਗਾ ਕਿ ਇਹਨਾਂ ਦਾ ਕੋਈ ਲਿੰਕ ਉਹਨਾਂ ਨਾਲ ਹੈਗਾ ਗੈਂਗਸਟਰ। ਉਹ ਜਿਹੜੇ ਕਿਉ ਜਿਹੜੇ ਆਪਣੇ ਇਹਨੇ ਮਦਈ ਨੇ ਜਿਹੜੇ ਪਰਚੇ ਦਰਜ ਹੋਏ ਹੈ ਜਿਨ੍ਹਾਂ ਨੂੰ ਕ੍ਰੈਕਪਾਲ ਜਾਏਗਾ। ਉਹਨਾਂ ਨਾਲ ਕੰਟੈਕਟ ਕਰਕੇ ਪਤਾ ਲੱਗੂਗਾ ਕਿ ਕਿਹੜੇ ਬੰਦਿਆਂ ਦੇ ਨਾਮ ਨੇ। ਸਰ ਸਾਰੇ ਕਿਸੋ ਇੰਟਰਸਟ ਹੋਏਗੀ। ਇਹ ਸਾਰੇ ਪਟਿਆਲਾ ਦੇ ਗੇੜੇ ਹੁਣ ਤੱਕ ਕਿੰਨੇ ਕੇਸ ਫੇਰ ਚੁੱਕੇ ਨੇ ਕਿੰਨੇ ਕੇਸ ਇਨਵੈਸਟੀਗੇਸ਼ਨ ਜਹਾਜ਼ ਦੇ ਰਿਮਾਰਕ ਦਵਾ ਗਰੇਬਾਨ ਚੁੱਕੇ ਚੋਕੀ ਤੋਂ ਸਭ ਨੂੰ ਨਾਮੀ ਬੰਦੇ ਕਿਸਨੇ ਕੰਨੀ ਪਤਾ ਤੋਂ ਦੂਜਾ ਕਾਰੋਬਾਰ ਜਿਹੜੀ ਅਜੇ ਤੱਕ ਸਾਡੀ ਤਫ਼ਸੀਲ ਹੈ ਜਿਹੜੇ ਵੱਡੇ ਕਾਮਿਆਂ ਪਾੜੀਆਂ ਦੇ ਵਿੱਚ ਕਰਦੇ ਸੀ ਬੇਸਿਕਲੀ ਪਹਿਲਾਂ ਇਨਫੋਰਮੇਸ਼ਨ ਕੱਢੀ ਕਰਦੇ ਸੀ ਕਿ ਕਿਹਦਾ ਚੰਗਾ ਕਾਰੋਬਾਰ ਹੈ ਫਿਰ ਉਹਨਾਂ ਨੂੰ ਫੋਨ ਕਰਦੇ ਸੀ ਟਰੌਲ ਦੇ ਦਮਕਾਉਂਦੇ ਸੀ ਸਪੈਸੀਫਿਕ ਜਿਹੜਾ ਮੈਂ ਨਹੀਂ ਦੱਸ ਸਕਦਾ ਕਿਉਂਕਿ ਸਾਡੇ ਕੋਲ ਉਹਦੀ ਇਨਫੋਰਮੇਸ਼ਨ ਨਹੀਂ ਹੈ ਬਾਕੀ ਦੋ ਚੀਜ਼ਾਂ ਇਹਦੇ ਵਿੱਚ ਬੜੀਆਂ ਸਰਟਨ ਨੇ ਕਿ ਇਹਨਾਂ ਨੇ ਰੱਖੀ ਆਲਰੇਡੀ ਕੀਤੀ ਹੋਈ ਸੀ ਕਿਸੇ ਨੇ ਤੇ ਦੂਜੀ ਚੀਜ਼ ਜਿਹੜੀ ਹੈ ਦੈਟ ਇਜ਼ ਵੈਰੀ ਸਰਟਨ ਕਿ ਇਹਨਾਂ ਨੂੰ ਨੁਕਸਾਨ ਵੀ ਕਿਸੇ ਦਾ ਜਲਦੀ ਕਰਨਾ ਸੀ ਜਿਹੜਾ ਕਿ ਰੋਕਿਆ ਸਰ ਇਹਨਾਂ ਨੇ ਗੇਮ ਖੇਡਣ ਬੜਿਆ ਬਸ ਇਹ ਜੇਲ੍ਹ 'ਚ ਇਕੱਠੇ ਰਹੇ ਸੀ ਜੇਲ੍ਹ 'ਚ ਇਹਨਾਂ ਦੀ ਆਪਸ 'ਚ ਮੁਲਾਕਾਤ ਵੀ ਹੋਈ ਆਪਸ 'ਚ ਗੱਲਬਾਤਾਂ ਵੀ ਹੋਈਆਂ ਤੇ ਉਸ ਤੋਂ ਬਾਅਦ ਇਹਨਾਂ ਨੇ ਇਹ ਕੰਮ ਕੀਤਾ ਇਹਲਾ ਜੀ ਇਹਨਾਂ ਦੇ ਕੀ ਕਨੈਕਸ਼ਨ ਕੋਈ ਸ਼ੈਟਰ ਕਰਦਾ ਸੀ ਜਾਂ ਕੀ ਇਹਨਾਂ ਦੀ ਮੂਵਮੈਂਟ ਸੀਗੀ ਔਰ ਵਾਪਸ ਚਲੇ ਜਾਂਦਾ ਸੀ ਕੀ ਨਾ ਪਟਿਆਲੇ ਵਿੱਚ ਇਹ ਰਹਿ ਕੇ ਗਏ ਨੇ ਇੱਥੇ ਇੱਕ ਹੋਟਲ ਵਿੱਚ ਵੀ ਰਹਿ ਕੇ ਗਏ ਨੇ ਸੋ ਉੱਥੇ ਹੋਟਲ ਚ ਵੀ ਇਹਨਾਂ ਦੇ ਸਾਨੂੰ ਮਿਲਿਆ ਪ੍ਰੂਫ ਕੇ ਰਹਿ ਕੇ ਗਏ ਨੇ ਉਸ ਹੋਟਲ ਦੀ ਵੀ ਅਸੀਂ ਸਾਰੀ ਜਾਂਚ ਕਰ ਰਹੇ ਆ ਤੇ ਦੇਖ ਰਹੇ ਆ ਕਿ ਕਿਹੜੀਆਂ ਆਈਡੀਜ਼ ਤੇ ਰਹਿ ਨੇ ਤੇ ਉਹ ਆਈਡੀ ਜਿਹੜੀ ਸੀ ਉਹਨੇ ਪ੍ਰੋਪਰ ਲਈ ਹੈ ਨਹੀਂ ਲਈ ਸੋ ਸਾਰੀ ਤਫ਼ਤੀਸ਼ ਚਾਹੂਗਾ ਕਿ ਕੌਣ ਟਾਰਗੇਟ ਤਸੀਲਾ जो मैं कह रहा कि की थी ये वो उसे बेसिस पे कह रहे हैं बिकॉज़ वो होटल से रह के चल यार माइक चेक लो कृपया